ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਗੁਰਾਇਆ ਵਿਖੇ ਸਮਾਜ ਸੇਵੀ ਅਤੇ ਆਮ ਆਦਮੀ ਪਾਰਟੀ ਫਿਲੌਰ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਉਹਨਾਂ ਵੱਲੋਂ NSQF trade ਤਹਿਤ ਪ੍ਰਾਪਤ ਗ੍ਰਾਂਟ ਵਿੱਚੋਂ ਖਰੀਦੀਆਂ ਗਈਆਂ ਸਿਲਾਈ ਮਸ਼ੀਨਾਂ ਅਤੇ ਕਿੱਟਾਂ 12ਵੀਂ ਜਮਾਤ ਦੀਆਂ ਵਿਦਿਆਰਥਣਾਂ ਨੂੰ ਵੰਡੀਆਂ ਗਈਆਂ। ਉਹਨਾਂ ਵੱਲੋਂ ਵਿਦਿਆਰਥਣਾਂ ਨੂੰ ਸਖਤ ਮਿਹਨਤ ਕਰਕੇ ਉੱਚੇ ਅਹੁਦੇ ਪ੍ਰਾਪਤ ਕਰਨ ਲਈ ਪ੍ਰੇਰਿਤ ਕੀਤਾ ਗਿਆ। ਸਕੂਲ ਪ੍ਰਿੰਸੀਪਲ ਸਰਦਾਰ ਤਰਲੋਕ ਸਿੰਘ ਅਤੇ ਸਮੂਹ ਸਕੂਲ ਸਟਾਫ ਵੱਲੋਂ ਪ੍ਰੇਮ ਕੁਮਾਰ ਜੀ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵਿਦਿਆਰਥਣਾਂ ਦੇ ਮਾਪਿਆਂ ਤੋਂ ਇਲਾਵਾ ਨਗਰ ਕੌਂਸਲ ਕਮੇਟੀ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਮੇਚੀ, ਸਿਟੀ ਵਾਈਸ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਕੌਂਸਲਰ ਅੰਜੂ ਅਟਵਾਲ, ਕੌਂਸਲਰ ਸੰਜੇ ਅਟਵਾਲ, ਕੌਂਸਲਰ ਸੰਜੀਵ ਹੀਰ, ਕੌਂਸਲਰ ਮਨੋਜ ਗੋਗਨਾ, ਕੌਂਸਲਰ ਜਸਵੀਰ ਸਿੰਘ ਰਾਜੂ, ਕੌਂਸਲਰ ਰਾਹੂ ਪੁੰਜ, ਅਜਵਿੰਦਰ ਸਿੰਘ, ਗੁਰਵਿੰਦਰ ਨੋਰਾ, ਹਲਕਾ ਕੋਆਰਡੀਨੇਟਰ ਹਰਪ੍ਰੀਤ ਸੋਂਧੀ, ਜਸਵੀਰ ਸਿੰਘ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਗੁਰਾਇਆ 1, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਗੁਰਦੀਪ ਸਿੰਘ ਗੁਰਾਇਆ 2, ਪ੍ਰਿੰਸੀਪਲ ਸਰਦਾਰ ਸਤਿੰਦਰਪਾਲ ਸਿੰਘ, ਕਪਿਲੇਸ਼ ਜੇਠੀ, ਸੰਜੀਵਨ ਭਨੋਟ, ਹਰਜੀਤ ਬਾਵਾ, school management committee member, school ਵਿਦਿਆਰਥਣਾਂ ਅਤੇ ਉਹਨਾਂ ਦੇ ਮਾਤਾ-ਪਿਤਾ ਹਾਜ਼ਰ ਰਹੇ।
ਵਾਈਸ ਚੇਅਰਮੈਨ ਆਪਣੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ। ਅਹੁਦੇ ਇਹਨਾਂ ਕੋਲ ਬਹੁਤ ਨੇ ਔਰ ਜ਼ਿਆਦਾ ਪਸੰਦ ਹੈ ਆਪਣੇ ਆਪ ਨੂੰ ਪ੍ਰਿੰਸੀਪਲ ਕਹਿਲਾਣਾ ਕਰਦੇ ਹੋ, ਜੋ ਇਹਨਾਂ ਦੇ ਡਾਊਨ ਟੂ ਅਰਥ ਨੇ ਇਹਨਾਂ ਦੇ ਹੋਣ ਦਾ। ਇਹ ਬਹੁਤ ਅੱਛੀ ਗੱਲ ਲੱਗਦੀ ਹੈ ਜੋ ਇਹਨਾਂ ਡਾਊਨ ਟੂ ਅਰਥ ਕਰਦੇ ਆ ਤੇ ਸਰ ਦਾ ਮੈਂ ਸਵਾਗਤ ਕਰਦਾ ਹਾਂ। ਉਤੋਂ ਜਿਹੜੇ ਗੁਰਾਇਆ ਦੀ ਮਹਾਨ ਸ਼ਖਸੀਅਤਾਂ ਸਾਡੇ ਸਕੂਲ 'ਚ ਆਈਆਂ ਨੇ, ਸਭ ਦਾ ਸਵਾਗਤ ਹੈ ਜੀ। ਮੈਂ ਆਪਣੇ ਸਟਾਫ
ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਮਹੱਤਵਪੂਰਨ ਕਸਬਾ ਗੁਰਾਇਆ ਸ਼ਹਿਰ, ਗੁਰਾਇਆ ਸ਼ਹਿਰ ਦੇ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਲੜਕੀਆਂ ਦਾ ਆ, ਉਸ ਦੇ ਅੱਜ ਹਾਲ ਦੇ ਵਿੱਚ ਅਸੀਂ ਅੱਜ ਸਿੱਖਿਆ ਕ੍ਰਾਂਤੀ ਪੰਜਾਬ, ਬਦਲਦਾ ਪੰਜਾਬ, ਉਸ ਵਿਸ਼ੇ ਤੇ ਜਿਹੜਾ ਅੱਜ ਅਸੀਂ ਫੰਕਸ਼ਨ ਕੀਤਾ ਸੀ। ਔਰ ਇਸ ਮੌਕੇ ਤੇ ਅਸੀਂ ਉਹਨਾਂ 33 ਬੱਚੀਆਂ ਨੂੰ, ਜਿਨ੍ਹਾਂ ਨੇ ਕਿ NSQF ਇੱਕ ਜਿਹੜਾ ਹੈਗਾ ਕਿੱਤਾ ਮੁਖੀ ਸਕੀਮ ਆ, ਉਸ ਦੇ ਵਿੱਚ ਜਿਹੜਾ ਹੈ ਸਿਲਾਈ ਮਸ਼ੀਨਾਂ ਜਿਹੜੀਆਂ ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਵਾਈਆਂ। ਇਹਨਾਂ ਬੱਚੀਆਂ ਨੇ ਉਸ ਕੋਰਸ ਦੇ ਵਿੱਚ ਮੁਹਾਰਤ ਹਾਸਲ ਕਰਕੇ ਇੱਥੋਂ ਪਲੱਸ 2 ਦੀ ਸਿੱਖਿਆ ਗ੍ਰਹਿਣ ਕੀਤੀ ਆ। ਇਹਨਾਂ ਬੱਚੀਆਂ ਨੂੰ 33 ਸਿਲਾਈ ਮਸ਼ੀਨਾਂ ਦਿੱਤੀਆਂ ਤਾਂ ਕਿ ਇਹ ਆਪਣੇ ਸਮਾਜ ਦੇ ਵਿੱਚ ਜਾ ਕੇ, ਆਪਣੇ ਘਰਾਂ ਦੇ ਵਿੱਚ ਜਾ ਕੇ ਜਿਹੜਾ ਹੈ ਹੋਰ ਇਸ ਨੂੰ ਵਧੀਆ ਢੰਗ ਦੇ ਨਾਲ, ਸੁਚਾਰੂ ਢੰਗ ਦੇ ਨਾਲ ਜਿਹੜਾ ਹੈਗਾ ਚਲਾ ਕੇ ਆਪਣੇ ਰੋਜ਼ੀ ਰੋਟੀ ਦਾ ਵੀ ਸਾਧਨ ਬਣਾ ਸਕਦੇ ਆ ਔਰ ਸਮਾਜ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਜਿਊਣ ਦੀ ਜਿਹੜੀ ਆ ਪ੍ਰੇਰਨਾ ਦੇ ਸਕਦੇ ਆ। ਸੋ ਪੰਜਾਬ ਦੇ ਜਿੰਨੇ ਵੀ ਸਰਕਾਰੀ ਸਕੂਲ ਨੇ, ਉਹਨਾਂ ਸਾਰੇ ਹੀ ਸਕੂਲਾਂ ਦੇ ਵਿੱਚ ਕਿੱਤਾ ਮੁਖੀ ਸਕੀਮਾਂ ਰਾਹੀਂ, ਚਾਹੇ ਉਹ ਸਿਲਾਈ ਦਾ ਮੁੱਦਾ ਹੋਵੇ ਜਾਂ ਬਿਊਟੀਸ਼ੀਅਨ ਦਾ ਮੁੱਦਾ ਹੋਵੇ ਜਾਂ ਕੰਪਿਊਟਰ ਪ੍ਰਣਾਲੀ ਦਾ ਹੋਵੇ ਜਾਂ ਹੋਰ ਸਕਿੱਲ ਪ੍ਰੋਗਰਾਮ ਹੋਣਗੇ, ਉਹ ਸਾਰੇ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰ ਰਹੇ ਹਾਂ। ਜਿੱਥੇ 20,000 ਸਕੂਲਾਂ ਦੇ ਵਿੱਚ ਲਗਭਗ 28 ਲੱਖ ਬੱਚੇ ਜਿਹੜੇ ਆ ਉਹ ਪੜ੍ਹਦੇ ਆ, ਉਹਨਾਂ ਦੇ ਅਸੀਂ ਭਵਿੱਖ ਨੂੰ ਬਣਾਉਣ ਲਈ ਜਿਸ ਤਰ੍ਹਾਂ ਅੱਜ ਇਸ ਸਕੂਲ ਦੇ ਵਿੱਚ ਬੱਚੀਆਂ ਨੂੰ ਜਿਹੜੀਆਂ ਸਿਲਾਈ ਮਸ਼ੀਨਾਂ ਦਿੱਤੀਆਂ ਆ ਔਰ ਆਪਣੀ ਜ਼ਿੰਦਗੀ ਜਿਉਣ ਲਈ ਆਪਣੇ ਆਪ ਪੈਰਾਂ ਤੇ ਖੜ੍ਹਨ ਦੀ ਜਿਹੜੀ ਪ੍ਰੇਰਨਾ ਆ, ਉਹ ਪੰਜਾਬ ਸਰਕਾਰ ਔਰ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਜਿਹੜੇ ਸਾਡੇ ਬਹੁਤ ਹੀ ਸਤਿਕਾਰਤ ਸਿੱਖਿਆ ਮੰਤਰੀ ਨੇ ਹਰਜੋਤ ਸਿੰਘ ਬੈਂਸ ਜੀ, ਉਹਨਾਂ ਦੇ ਯਤਨਾਂ ਸਦਕਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ, ਪੰਜਾਬ ਬਦਲਦਾ ਪੰਜਾਬ ਜਿਹੜਾ ਚੱਲ ਰਿਹਾ ਆ, ਉਸ ਦੇ ਵਿੱਚ ਅੱਜ ਬਹੁਤ ਹੀ ਵੱਡਾ ਸਕੂਲਾਂ ਦੇ ਵਿੱਚ ਕਾਇਆ ਕਲਪ ਹੋ ਰਹੀ ਆ। ਸਕੂਲਾਂ ਨੂੰ ਪੂਰੇ ਸਮੁੱਚੀ ਬਾਉਂਡਰੀ ਵਾਲਾਂ ਦੇ ਨਾਲ, ਲਾਇਬ੍ਰੇਰੀਆਂ ਦੇ ਨਾਲ, ਪ੍ਰਯੋਗਸ਼ਾਲਾਵਾਂ ਦੇ ਨਾਲ ਔਰ ਵਧੀਆ ਜਿਹੜੇ ਹੈਗੇ ਆ ਕਮਰੇ ਅਤਿ ਆਧੁਨਿਕ ਜਿਹੜੇ ਆ ਮੁਹੱਈਆ ਕਰਵਾਏ ਜਾ ਰਹੇ ਆ। ਔਰ ਪਿਛਲੀਆਂ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਸਕੂਲਾਂ ਵੱਲ ਜਿਹੜਾ ਧਿਆਨ ਨਹੀਂ ਸੀ ਦਿੱਤਾ, ਪਰੰਤੂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਸਿਰਫ ਤੇ ਸਿਰਫ ਸਕੂਲਾਂ ਦੀ ਕਾਇਆ ਕਲਪ ਕਰਨ ਦੇ ਲਈ ਜਿਹੜੀ ਯਤਨਸ਼ੀਲ ਆ। ਸੋ ਆਓ, ਮੈਂ ਤੁਹਾਨੂੰ ਵੀ ਮੀਡੀਆ ਰਾਹੀਂ ਇੱਕ ਸੱਦਾ ਦਿੰਦਾ ਆ ਤੇ ਆਪਾਂ ਜੇ ਵਧੀਆ ਸਮਾਜ, ਜੋ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸੋਚ ਆ, ਰੰਗਲਾ ਪੰਜਾਬ ਜੇ ਆਪਾਂ ਬਣਾਉਣਾ ਤਾਂ ਇਹਨਾਂ ਸਕੂਲਾਂ ਦੇ ਨਾਲ ਜੁੜ ਕੇ ਇਹਨਾਂ ਬੱਚੀਆਂ ਦਾ ਉਜਵਲ ਭਵਿੱਖ ਬਣਾਈਏ। ਇਹਨਾਂ ਬੱਚੀਆਂ ਦਾ ਉਜਵਲ ਭਵਿੱਖ ਹੋਣ ਦੇ ਨਾਲ ਇਹ ਜਿਹੜਾ ਹੈਗਾ ਸਮਾਜ ਦੇ ਇੱਕ ਬਹੁਤ ਹੀ ਵਧੀਆ ਰੋਲ ਅਪਣਾਉਣਗੀਆਂ, ਤਾਂ ਆਪੇ ਜਿਹੜਾ ਰੰਗਲਾ ਪੰਜਾਬ ਬਣੇਗਾ। ਸੋ ਸਾਰੇ ਸਾਥੀਆਂ ਦਾ ਮੈਂ ਧੰਨਵਾਦ ਕਰਦਾ।